ਮੈਂ ਬੇਨਤੀ ਕਰਦਾ ਹੁੰਦਾ ਵੈਸੇ ਡਾਇਰੈਕਟਰ ਨੂੰ, ਜਿਹੜਾ ਪ੍ਰੀਮੀਅਰ ਹੁੰਦਾ ਨਾ, ਉੱਥੇ ਸਾਰੇ ਬੁਲਾਏ ਜਾਂਦੇ ਆ ਜਿਹੜੇ ਅਹ, ਜਾਣ ਪਛਾਣ ਬੰਦੇ। ਚਲੋ ਤੁਸੀਂ ਤਾਂ ਪ੍ਰੈਸ ਵਾਲੇ, ਤੁਹਾਡਾ ਤਾਂ ਕੰਮ ਹੈ ਤੁਸੀਂ ਚੰਗੇ ਨੂੰ ਚੰਗਾ, ਮਾੜੇ ਨੂੰ ਮਾੜਾ ਕਹਿਣਾ, ਪਰ ਆਮ ਤੌਰ ਤੇ ਜਾਣਕਾਰ ਬੁਲਾਏ ਜਾਂਦੇ ਆ। ਪਹਿਲਾਂ ਉਹ ਦੱਬ ਕੇ ਸਮੋਸੇ ਖਾਂਦੇ ਆ, ਫਿਰ ਗਜਰੇਲਾ, ਫਿਰ ਫਿਲਮ ਦੇਖ ਕੇ ਉਹਨਾਂ ਨਹੀਂ ਉਹਨਾਂ ਨੇ ਕਮਾਲ ਹੀ ਕਹਿਣਾ। ਕਮਾਲ ਤਾਂ ਜਿਨ੍ਹਾਂ ਨੇ ਦੇਖਣੀ ਆ ਉਹ ਦੱਸਣਗੇ। ਮੈਨੂੰ ਲੱਗਦਾ ਮੈਂ ਤਾਂ ਭੱਜਦਾ, ਦੇਖੋ ਬਾਕੀ ਇਹਨਾਂ ਦਾ ਪਤਾ ਨਹੀਂ, ਬਾਕੀ ਗੁਰੂ ਸਾਹਿਬ ਤੇ ਸਾਡੀਆਂ ਬੀਬੀਆਂ ਜਾਂ ਡਾਇਰੈਕਟਰ ਸਾਹਿਬ ਕਹਿੰਦੇ ਤਾਂ ਇਹ ਇਹ ਕਰ ਲੈਣਗੇ, ਬਟ ਮੈਂ ਇਸ ਹੱਕ 'ਚ ਨਹੀਂ। ਮੈਨੂੰ ਲੱਗਦਾ ਕਿ ਜਿਨ੍ਹਾਂ ਲਈ ਬਣਾਈ ਹੈ ਉਹ ਦੱਸਣ। ਜੇ ਅਸੀਂ ਆਪਣੇ ਬੰਦੇ ਬਿਠਾ ਕੇ ਵਾਹ ਵਾਹ ਕਰਾ ਲਈਏ, ਫਿਰ ਉਹ ਕੋਈ ਸਵਾਦ ਜਿਹਾ ਨਹੀਂ ਹੈਗਾ। ਉੱਦਾਂ ਤੁਸੀਂ ਮਿੱਤਰ ਦੇ ਦੇਖ ਲਓ, ਪਰ ਜਿਹੜਾ ਪ੍ਰੀਮੀਅਰ ਆਪਣੇ ਜਾਣਕਾਰ ਬੁਲਾ ਕੇ ਆਪਾਂ ਗੱਪਾਂ ਮਰਾਉਂਦੇ ਹਾਂ, ਉਹ ਨਾ ਹੀ ਹੋਣ ਤਾਂ ਵਧੀਆ। ਹਾਂ, ਮੀਡੀਆ ਆ ਸਕਦਾ ਹੈ, ਹਾਂ, ਕੁਛ ਅ, ਦੇਖਦੇ ਹਾਂ ਅਸੀਂ ਬਣਾਉਂਦੇ ਹਾਂ, ਬਟ ਉਹ ਦੇਖਣ। ਬਟ ਜਿਹੜੇ ਅਸੀਂ ਉੱਦਾਂ ਕਈ ਕਈ ਥੇਗੜੂ ਆ ਕੇ ਗੱਪ ਛੱਡ ਜਾਂਦੇ ਵੀ ਸਿਰਾ ਲਾਤਾ ਚੱਕ ਤੇ, ਤੋ ਮੈਨੂੰ ਲੱਗਦਾ ਦੇਖਣ ਵਾਲੇ ਦੱਸਣ। ਹਾਂ, ਪਹਿਲੇ ਸ਼ੋਅ 'ਚ ਪਤਾ ਲੱਗ ਜਾਣਾ ਕਿੰਨੇ ਕੁ ਪਾਣੀ 'ਚ।